ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਰਿਪਬਲਿਕ ਪੰਜਾਬ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਆਲੂ ਬੈਂਗਣ ਦੀ ਸਬਜ਼ੀ, ਜਿਹਦੇ ਲਈ ਆਪਾਂ ਤਿੰਨ ਤੋਂ ਚਾਰ ਪਿਆਜ਼ ਲਏ ਆ ਜੀ, ਦੋ ਹਰੀਆਂ ਮਿਰਚਾਂ ਕੱਟ ਲਈਆਂ, ਅਦਰਕ ਲਸਣ ਕੱਟ ਲਿਆ ਜੀ, ਤਿੰਨ ਟਮਾਟਰ ਲਏ ਆ ਜੀ, ਤੇ ਆਲੂ ਲੈ ਲਏ ਅੱਧਾ ਕਿਲੋ ਤੇ ਅੱਧਾ ਕਿਲੋ ਹੀ ਲਏ ਆਪਾਂ ਬੈਂਗਣ ਜੀ। ਇਹਦੇ ਵਿੱਚ ਮਸਾਲੇ ਐਡ ਕਰਾਂਗੇ ਹਲਦੀ, ਗਰਮ ਮਸਾਲਾ, ਧਨੀਆ ਪਾਊਡਰ, ਨਮਕ, ਜੀਰਾ ਤੇ ਲਾਲ ਮਿਰਚ। ਚਲੋ ਜੀ, ਹੁਣ ਆਪਾਂ ਇਹਨੂੰ ਬਣਾਉਂਦੇ ਹਾਂ। ਆਪਾਂ ਇਸ ਨੂੰ ਸਰ੍ਹੋਂ ਦੇ ਤੇਲ ਵਿੱਚ ਬਣਾਵਾਂਗੇ। ਆਪਾਂ ਇੱਕ ਕੜਛੀ ਸਰ੍ਹੋਂ ਦਾ ਤੇਲ ਲਈ ਹੈ ਜੀ, ਤੇ ਹੁਣ ਆਪਾਂ ਇਸ ਨੂੰ ਗਰਮ ਹੋਣ ਦਿਆਂਗੇ। ਤੇਲ ਆਪਣਾ ਗਰਮ ਹੋ ਚੁੱਕਿਆ ਜੀ। ਹੁਣ ਆਪਾਂ ਇਸ ਵਿੱਚ ਇੱਕ ਚਮਚ ਦੇ ਕਰੀਬ ਜੀਰਾ ਪਾਵਾਂਗੇ। ਜੀਰਾ ਭੁੰਨ ਚੁੱਕਿਆ ਜੀ। ਹੁਣ ਆਪਾਂ ਇਸ ਵਿੱਚ ਪਾਵਾਂਗੇ ਅਦਰਕ, ਲਸਣ ਤੇ ਪਿਆਜ਼। ਤੇ ਇਸ ਨੂੰ ਹਿਲਾਉਂਦੇ ਰਵਾਂਗੇ। ਆਪਾਂ ਇਸ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਗੋਲਡਨ ਬਰਾਊਨ ਹੋ ਜਾਵੇ। ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ ਜੀ। ਆਹ ਦੇਖੋ ਜੀ, ਪਿਆਜ਼ ਆਪਣਾ ਭੁੰਨ ਚੁੱਕਿਆ। ਹੁਣ ਆਪਾਂ ਇਸ ਵਿੱਚ ਟਮਾਟਰ ਪਾਵਾਂਗੇ। ਹੁਣ ਆਪਾਂ ਇਸ ਨੂੰ ਥੋੜ੍ਹੀ ਦੇਰ ਪਕਾਵਾਂਗੇ ਕਿ ਆਪਣੇ ਟਮਾਟਰ ਚੰਗੀ ਤਰ੍ਹਾਂ ਗਲ ਜਾਣ। ਆਹ ਦੇਖੋ ਜੀ, ਆਪਣੇ ਟਮਾਟਰ ਗਲ ਚੁੱਕੇ ਆ। ਹੁਣ ਆਪਾਂ ਇਸ ਵਿੱਚ ਮਸਾਲੇ ਐਡ ਕਰਾਂਗੇ। ਪਹਿਲਾਂ ਪਾਵਾਂਗੇ ਆਪਾਂ ਅੱਧਾ ਚਮਚ ਹਲਦੀ ਪਾਊਡਰ, ਫਿਰ ਪਾਵਾਂਗੇ ਲਾਲ ਮਿਰਚ, ਧਨੀਆ ਪਾਊਡਰ, ਗਰਮ ਮਸਾਲਾ ਤੇ ਨਮਕ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ।
ਹੁਣ ਆਪਾਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਹੁਣ ਥੋੜ੍ਹੀ ਦੇਰ ਮਸਾਲੇ ਆਪਾਂ ਪਕਾਵਾਂਗੇ। ਮਸਾਲਾ ਆਪਣਾ ਭੁੰਨ ਭੁੰਨ ਚੁੱਕਿਆ ਜੀ ਤੇ ਹੁਣ ਆਪਾਂ ਇਸ ਵਿੱਚ ਪਹਿਲਾਂ ਆਲੂ ਐਡ ਕਰਾਂਗੇ। ਆਪਾਂ ਆਲੂ ਇਸ ਲਈ ਪਹਿਲਾਂ ਐਡ ਕੀਤੇ ਆ ਜੀ ਕਿਉਂਕਿ ਥੋੜ੍ਹਾ ਜਿਹਾ ਇਹਨੂੰ ਟਾਈਮ ਲੱਗਦਾ ਏ ਪੱਕਣ ਨੂੰ ਤੇ ਬੈਂਗਣ ਛੇਤੀ ਪੱਕ ਜਾਂਦੇ, ਪਰ ਆਪਾਂ ਇਸ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਉਸ ਤੋਂ ਬਾਅਦ ਇਸ ਵਿੱਚ ਬੈਂਗਣ ਪਾਵਾਂਗੇ। ਥੋੜ੍ਹੀ ਦੇਰ ਆਪਾਂ ਸੇਕ ਲਵਾ ਲਿਆ ਬੈਂਗਣ ਆਲੂ ਨੂੰ ਤੇ ਹੁਣ ਆਪਾਂ ਇਸ ਵਿੱਚ ਬੈਂਗਣ ਐਡ ਕਰਾਂਗੇ। ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਇੱਕ ਗੱਲ ਦਾ ਹੋਰ ਧਿਆਨ ਰੱਖਿਓ ਜੀ, ਝਰਨੀ ਜਾਂ ਖੁਰਚਣੇ ਦੀ ਮਦਦ ਨਾਲ ਆਪਾਂ ਇਸ ਨੂੰ ਚੰਗੀ ਤਰ੍ਹਾਂ ਨੀਚੇ ਤੋਂ ਹਿਲਾ ਸਕਦੇ ਹਾਂ। ਇਸ ਲਈ ਯੂਜ਼ ਆਪਾਂ ਇਹਨੂੰ ਖੁਰਚਣਾ ਜਾਂ ਝਰਨੀ ਕਰਾਂਗੇ ਤਾਂ ਜ਼ਿਆਦਾ ਵਧੀਆ ਜੀ। ਹੁਣ ਆਪਾਂ ਵਿੱਚ ਵਿੱਚ ਇਸ ਨੂੰ ਹਿਲਾਉਂਦੇ ਵੀ ਰਵਾਂਗੇ। ਆਪਾਂ ਇਸ ਨੂੰ ਜੇ ਸਿਮ ਤੇ ਪਕਾਵਾਂਗੇ, ਸਿਮ ਗੈਸ ਤੇ, ਤਾਂ ਜ਼ਿਆਦਾ ਵਧੀਆ ਬਣਦੀ ਹੈ ਜੀ। ਤੇਜ਼ ਤੇ ਵੀ ਠੀਕ ਬਣਦੀ ਹੈ, ਪਰ ਮੈਂ ਜ਼ਿਆਦਾ ਸਿਮ ਤੇ ਪਕਾਉਂਦੀ ਹਾਂ ਤੇ ਸਿਮ ਤੇ ਮੈਨੂੰ ਜ਼ਿਆਦਾ ਵਧੀਆ ਲੱਗਦਾ ਪਕਾਉਣਾ। ਦੇਖੋ ਜੀ, ਆਪਣੀ ਆਲੂ ਬੈਂਗਣ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ ਤੇ ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। ਲਓ ਜੀ, ਆਪਣੀ ਆਲੂ ਬੈਂਗਣ ਦੀ ਸਬਜ਼ੀ ਤਿਆਰ ਹੈ ਜੀ। ਤੁਸੀਂ ਇਸ ਨੂੰ ਦਹੀਂ ਨਾਲ ਖਾ ਸਕਦੇ ਹੋ, ਬਹੁਤ ਵਧੀਆ ਲੱਗਦੀ ਹੈ ਜੀ। ਫੁਲਕੇ ਨਾਲ ਖਾਵੋ, ਬਹੁਤ ਸਵਾਦ ਲੱਗਦੀ ਹੈ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।